ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ ਚਲੋ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਦਾ ਘੜ ਤੂੰ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤਕਰੀਬ ਆਪਣੇ ਪੈਸੇ ਤੋਂ ਆਪਣੇ ਆਪ ਪੈਂਟ ਕਰਕੇ ਆਪਣੇ ਆਪ ਨੂੰ ਬਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਘੜ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਘੜ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਮੈਂ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਚਲੋ ਥੋੜੀ ਸਰਕਾਰ ਦੀ ਨਲਾਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਦਾ ਘੜ ਤੋਂ ਘੜ ਹੁਣ ਤਾਂ ਮਦਦ ਤੇ ਆਜੋ ਓਕੇ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਵਿਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਹੈ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਪਿਛਣਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਕਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਪਿਛਣਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵਿਲੇ ਟਾਈਮ ਹੁਣ ਘੜ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਘੜ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਨਹੀਂ ਤਾਂ ਇਹ ਜਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਥੋਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਤਾ ਘੜ ਤੂੰ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤਕਰੀਬ ਆਪਣੇ ਪੈਸੇ ਤੋਂ ਆਪਣੇ ਆਪ ਪੇਂਟ ਕਰਕੇ ਆਪਣੇ ਆਪ ਨੂੰ ਵਿਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਹੈ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਘੜ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘੜ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਮੈਂ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਹੈ ਚਲੋ ਥੋੜੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਦਾ ਘੜ ਤੋਂ ਬਣ ਹੁਣ ਤਾਂ ਮਦਦ ਤੇ ਆ ਜਾਓ ਓਕੇ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਹੈ ਇਹ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਪਿਛਣਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਪਿਛਣਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵਿਲੇ ਟਾਈਮ ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਉਹਨੂੰ 92 ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰਜੋ ਨਹੀਂ ਤਾਂ ਇਹ じゃ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਮੈਨੂੰ ਫਲੇ ਇੰਨਾ ਦੁੱਖ ਲੱਗ ਰਿਹਾ ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਤਾ ਘੜ ਤੂੰ ਘਿੰਤਾ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤਕਰੀਬ ਆਪਣੇ ਪੈਸੇ ਤੋਂ ਆਪਣੇ ਆਪ ਪੇਂਟ ਕਰਕੇ ਆਪਣੇ ਆਪ ਨੂੰ ਵਿਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲਾਕ ਸਰਕਾਰ ਹੈ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰ ਦਿਓ ਮੈਨੂੰ ਫਲੇ ਇੰਨਾ ਦੁੱਖ ਲੱਗ ਰਿਹਾ ਚਲੋ ਥੋੜੀ ਸਰਕਾਰ ਦੀ ਨਲੈਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਤਾ ਘੜ ਤੂੰ ਹੁਣ ਤਾਂ ਮਦਦ ਤੇ ਆ ਜਾਓ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਵਿਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਿਲੈਕ ਸਕਰ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਟੀਚਣਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਟੀਚਣਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵੇਲੇ ਟਾਈਮ ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਉਹਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘਰ ਤੋਂ ਘਰ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰ ਦਿਓ ਨਹੀਂ ਤੇ ਇਹ じゃ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਤੁਹਾਡੇ ਤੁਹਾਨੂੰ ਤੇ ਤੁਹਾਡੀ پارٹی ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ